ਜੀ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Savera news. 2023 ਦੇ ਵਿੱਚ ਵੀ ਅਸੀਂ ਲੋਕਾਂ ਦੀ ਜਿੰਨੀ ਵੱਧ ਤੋਂ ਵੱਧ ਕਵਰੇਜ ਕੀਤੀ ਆ, ਜੇ ਕਿਸੇ ਦੀ ਕੋਈ ਵੀ ਖਬਰ ਲੋਕਾਂ ਦੇ ਹਿੱਤ ਦੇ ਵਿੱਚ ਖਬਰਾਂ ਕੀਤੀਆਂ ਆ ਪਾਣੀ ਦੀਆਂ, ਲੋਕਾਂ ਨੂੰ ਜਿਹੜੀ ਮੁਸ਼ਕਲ ਹੁੰਦੀ ਆ, ਸਾਡੀ ਵੀਡੀਓ ਦੇਖ ਕੇ ਲੋਕ ਪੇ ਮਦਦ ਕਰਦੇ ਆ। ਹੁਣ ਵੀ ਅਸੀਂ 2025 ਦੇ ਵਿੱਚ ਅਸੀਂ ਖੜੇ ਆ ਪਿੰਡ ਕੋਲੀਆਂ ਦੇ ਵਿੱਚ। ਤਸਵੀਰਾਂ ਤੁਹਾਨੂੰ ਇੱਕ ਵਾਰੀ ਦੱਸ ਦਈਏ, ਇਹ ਇਸ ਟਾਈਮ ਮੌਜੂਦਾ ਤਸਵੀਰਾਂ ਹੈਗੀਆਂ ਆ ਤੇ ਤੁਸੀਂ ਦੇਖ ਰਹੇ ਹੋ ਪਿੱਛੇ ਪਿੰਡ ਦੇ ਵਿੱਚ ਦੇਖ ਲਓ ਪਾਣੀ ਭਰਿਆ ਪਿਆ ਆ। ਇਹ ਜਿਹੜਾ ਪਿੰਡ ਆ, ਇਹ ਕੋਲੀਆਂ ਪਿੰਡ ਆ, ਕੋਲੀਆਂ 418 ਆ, ਦਰਿਆ ਦੇ ਬਿਲਕੁਲ ਨਜ਼ਦੀਕ ਆ ਤੇ ਪਾਣੀ ਇਸ ਟਾਈਮ ਪਿੰਡ ਦੇ ਵਿੱਚ ਵੜ ਗਿਆ। ਪਿੰਡ ਦੇ ਸਰਪੰਚ ਸਾਹਿਬ ਆ, ਹਾਂਜੀ, ਉਹਨਾਂ ਨਾਲ ਗੱਲਬਾਤ ਕਰਦੇ ਆ 2023 ਦੇ ਵਿੱਚ ਕਿੱਦਾਂ ਦੀ ਸਥਿਤੀ ਸੀਗੀ, ਅੱਜ ਹੁਣ ਮੌਜੂਦਾ ਕਿੱਦਾਂ ਦੀ ਸਥਿਤੀ ਹੈਗੀ ਹੈ। ਹਾਂਜੀ ਭਾਜੀ, ਕੀ ਨਾਮ ਭਾਜੀ ਆਪਣਾ?
ਡੇਵਿਡ ਮਸੀਹ ਜੀ, ਕੋਲੀਆਂ 418, ਮੌਜੂਦਾ ਸਰਪੰਚ।
2023 ਦੇ ਵਿੱਚ ਕਿੱਦਾਂ ਦੀ ਸਥਿਤੀ ਸੀ ਆਪਣੀ?
ਬਹੁਤ ਮਾੜਾ ਕੰਮ, ਉਦੋਂ ਵੀ ਬਹੁਤ ਨੁਕਸਾਨ ਹੋਇਆ ਜੀ। ਮਾਲ ਡੰਗਰ ਲੋਕਾਂ ਦਾ ਰੁੜ ਗਿਆ, ਘਰ ਢਹਿ ਗਏ ਤੇ ਘਰਾਂ ਦੇ ਘਰ ਬਹਿ ਗਏ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਸੇ ਤਰ੍ਹਾਂ ਹੁਣ ਪਰਸੋਂ ਇੱਕ ਵਾਰੀ ਫਿਰ ਇਦਾਂ ਹੀ ਹੋਇਆ ਤੇ ਚਲੋ ਇੱਕ ਵਾਰੀ ਉਤਰ ਗਿਆ, ਦੁਬਾਰਾ ਫਿਰ ਚੜ੍ਹਨਾ ਸ਼ੁਰੂ ਹੋ ਗਿਆ ਹੁਣ ਪਾਣੀ। ਇਹ ਉਸ ਤੋਂ ਵੀ ਜ਼ਿਆਦਾ ਦੱਸਿਆ ਜਾ ਰਿਹਾ ਪਾਣੀ ਆਉਣਾ ਜੀ। ਤੇ ਹੁਣ ਵੀ ਬਹੁਤ ਜਿਹੜਾ ਪਰਸੋਂ ਪਾਣੀ ਆਇਆ, ਉਹਨੇ ਵੀ ਬਹੁਤ ਨੁਕਸਾਨ ਕੀਤਾ, ਘਰਾਂ ਦੇ ਘਰ ਢਹਿ ਗਏ, ਮਾਲ ਡੰਗਰ ਰੁੜ ਗਿਆ ਲੋਕਾਂ ਦਾ। ਤੇ ਬਾਕੀ ਹੁਣ ਵੀ ਫਿਰ ਪਾਣੀ ਆ ਗਿਆ, ਹੁਣ ਉਸ ਤੋਂ ਵੀ ਜ਼ਿਆਦਾ ਕਹਿੰਦੇ ਦੱਸਿਆ ਗਿਆ ਹੈ ਪਾਣੀ ਜੀ।
ਕੱਲ ਇੱਥੇ ਸਰਕਾਰੀ ਕੀ ਅਫਸਰ ਆਏ ਸੀ, ਨਾਲ ਮੰਤਰੀ ਵੀ ਆਏ ਸੀ, ਉਹਨਾਂ ਵੱਲੋਂ ਕੀ ਗੱਲ ਕਹੀ ਸੀਗੀ, ਕਿਹੜੀ ਗੱਲ ਮਦਦ ਦੀ, ਕੋਈ ਪਿੰਡ ਦੀ ਮਦਦ ਵਾਸਤੇ?
ਮਦਦ ਕਹਿੰਦੇ ਜੀ ਤੁਹਾਡੇ ਤੇ ਤੁਸੀਂ ਬੰਨ੍ਹ ਦਾਂਗੇ, ਆਪਣੇ ਵੱਧ ਤੋਂ ਵੱਧ ਮਦਦ ਕਰਾਂਗੇ ਤੁਹਾਡੀ, ਤੇ ਕਹਿ ਕੇ ਚੱਲ ਜਾਂਦੇ ਆ, ਪਰ ਹੁਣ ਅੱਗੇ ਦਾ ਪਤਾ ਨਹੀਂ, ਐਤਕੀ ਵੀ ਇਦਾਂ ਹੀ ਨਿਕਲ ਜਾਣਾ ਕੰਮ। ਮੌਕੇ ਦਾ ਕੰਮ ਨਹੀਂ ਕਰਦੇ ਹੈਗੇ ਕੋਈ ਵੀ, ਤੇ ਮੌਕਾ ਦੇਖ ਕੇ ਚੱਲ ਜਾਂਦੇ, ਮੁੜ ਕੇ ਕੋਈ ਨਹੀਂ ਪੁੱਛਦਾ ਜੀ।
ਜੇ ਅਸੀਂ ਗੱਲ ਕਰੀਏ, ਧੁੱਸੀ ਬੰਨ ਵੀ ਇਹਨਾਂ ਨੇ ਹੁਣੇ ਬੰਨਿਆ ਆ ਮੇਰੇ ਸਾਥ 10-15 ਦਿਨ ਪਹਿਲਾਂ, ਉਹ 1.5 ਸਾਲ ਸੁੱਤੇ ਰਹੇ ਸੀ।
ਟੁੱਟ ਗਿਆ ਜੀ ਉਹ 1.5 ਸਾਲ ਪਹਿਲੇ ਵੀ ਇਹ ਦੋ ਕੁ ਵਾਰੀ ਆਏ ਵਿੱਚ, ਮਾੜਾ ਮੋਟਾ ਕਰਕੇ ਚੱਲ ਜਾਂਦੇ ਆ, ਫਿਰ ਉੱਦਾਂ ਹੀ ਟੁੱਟ ਜਾਂਦੀ ਆ, ਫਿਰ ਉਹੀ ਹਾਲ। ਇੱਧਰ ਮਤਾਬਰ ਸਾਰਾ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਜੀ ਪਾਣੀ ਨਾਲ, ਫਸਲਾਂ ਤਬਾਹ ਹੋ ਗਈਆਂ, ਬਹੁਤ ਨੁਕਸਾਨ ਹੋਇਆ ਜੀ, ਬਹੁਤ ਪਰੇਸ਼ਾਨ ਆ ਲੋਕ।
ਤੇ ਪਰ ਇੱਕ ਗੱਲ ਆ ਵੀ ਇੱਕ ਪਾਣੀ ਹਰ ਸਾਲ ਦੋਹਾਂ ਤਿੰਨਾਂ ਸਾਲਾਂ ਬਾਅਦ ਆਉਂਦਾ ਹਨਾ, ਇੰਨਾ ਇੰਨਾ ਫੰਡ ਆਉਂਦਾ ਆ, ਕਰੋੜਾਂ ਰੁਪਈਆਂ ਦਾ ਵੀ ਫੰਡ ਕੇ ਦਿੰਦੇ ਆ, ਪਰ ਉਹ ਪੈਸੇ ਜਾਂਦੇ ਕਿੱਦਾਂ ਆ? ਉਹ ਇੰਤਜ਼ਾਮ ਪੱਕਾ ਨਹੀਂ ਹੋ ਸਕਦਾ?
ਇੱਥੇ ਕੁਛ ਨਹੀਂ ਆਏ, ਬਸ ਲਾਰੇ ਲਾ ਕੇ ਚੱਲੇ ਗਏ ਆ, ਕੋਈ ਸੁਵਿਧਾ ਨਹੀਂ ਹੈਗੀ। ਤੇ ਆਪਣੇ ਬਹੁਤ ਆਪਣੇ ਕੋਈ ਪੈਸਾ ਨਹੀਂ ਇੱਥੇ ਦੇ ਕੇ ਜਾਂਦੇ, ਕੋਈ ਕੁਛ ਨਹੀਂ ਕਰਕੇ ਜਾਂਦੇ, ਕੋਈ ਕੰਮ ਕਰਕੇ ਨਹੀਂ ਜਾਂਦੇ, ਬਸ ਲਾਰੇ ਹੀ ਲਾ ਕੇ ਜਾਂਦੇ ਆ ਜੀ ਜਿੰਨੇ ਵੀ ਆਉਂਦੇ ਆ। ਕੱਲ ਵੀ ਡੀਸੀ ਸਾਹਿਬ ਆਏ, ਕੱਲ ਵੀ ਕਹਿ ਕੇ ਚੱਲ ਗਏ ਆ, ਪਰ ਉਹਨਾਂ ਨੇ ਚਲੋ ਮੌਕਾ ਦੇਖਦੇ ਆ, ਦੇਖੋ ਹੁਣ ਕੀ ਕਰਦੇ ਆ ਅੱਗੇ। ਤੇ ਅੱਜ ਫੇਰ ਪਾਣੀ ਚੜ ਚੁੱਕਿਆ ਜੀ।
ਘਰਾਂ ਦੇ ਅੰਦਰ ਪਾਣੀ ਵੜ ਜਾਂਦਾ?
ਅੰਦਰ ਵੜ ਜਾਂਦਾ ਜੀ ਪਾਣੀ, ਸਪੀਡ ਨਾਲ ਪਾਣੀ ਚੜ ਰਿਹਾ, ਪਿੰਡ 'ਚ ਵੜ ਰਿਹਾ ਦੇਖੋ।
ਇਹ ਬੋਰੀਆਂ ਤਾਂ ਲਾਈਆਂ?
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਦੇਖੋ ਪਿੰਡ ਦੇ ਵਿੱਚ ਸਾਰੇ ਪਾਣੀ ਹਜੇ ਚੜ੍ਹਨਾ ਸ਼ੁਰੂ ਹੀ ਹੋਇਆ, ਬਹੁਤ ਤੇਜ਼ੀ ਨਾਲ ਸ਼ੁਰੂ ਹੋ ਰਿਹਾ ਪਾਣੀ।
ਰਾਤੀ ਵੀ ਪਾਣੀ ਚਲ ਗਿਆ। ਤੇ ਸਵੇਰੇ ਗਲੀ ਸਾਰੀ ਸੁੱਕੀ ਸੀ?
ਸਾਰੀ ਸੁੱਕੀ ਸੀ ਜੀ ਸਵੇਰੇ। ਆਹ ਘੰਟੇ ਕੇ ਵਿੱਚ ਵਿੱਚ ਆ ਗਿਆ ਪਾਣੀ।
ਇਹ ਮੇਰੇ ਹਿਸਾਬ ਨਾਲ ਫੁੱਟ ਫੁੱਟ ਪਾਣੀ ਚੜ ਗਿਆ ਹੋਣਾ ਨਾ?
ਹਾਂਜੀ, ਹਾਂਜੀ।
ਤੇ ਇਹ ਕਿੰਨੇ ਕਿੰਨਾ ਪਾਣੀ ਆ ਜਾਂਦਾ?
ਇਹ ਸਭ ਤੋਂ ਜਗ੍ਹਾ ਉੱਚੀ ਆ ਜੀ, ਇੱਥੇ ਪਾਣੀ ਨਹੀਂ ਆਂਦਾ, ਇਹ ਸਭ ਤੋਂ ਜਗ੍ਹਾ ਉੱਚੀ ਆ, ਇੱਥੇ ਵੀ ਪਹੁੰਚ ਗਿਆ ਪਾਣੀ।
ਸਰਪੰਚ ਸਾਹਿਬ ਕੋਲੀਆਂ ਪਿੰਡ ਦੇ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਦਾ ਕਹਿਣਾ ਵੀ ਸਾਡੀ ਹੈ ਨਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੱਲ੍ਹ ਵੀ ਇੱਥੇ ਸਾਰੇ ਮੰਤਰੀ ਆਏ ਸੀਗੇ, ਐਮਪੀ ਸਾਹਿਬ ਵੀ ਆਏ ਸੀਗੇ, ਹੋਰ ਵੀ ਸਾਰੇ ਨੁਮਾਇੰਦੇ ਜਿੰਨੇ ਆਪਣੇ ਅਧਿਕਾਰੀ ਸਾਰੇ ਆਏ, ਪਰ ਕੋਈ ਵੀ ਕੋਈ ਵਧੀਆ ਦਿਲਾਸਾ ਨਹੀਂ ਦੇ ਸੀ। ਇੱਕ ਵਾਰੀ ਕੈਮਰਾਮੈਨ ਨੂੰ ਫਿਰ ਦੱਸਦਾ, ਆਹ ਤਸਵੀਰਾਂ ਦੇਖੀਆਂ ਜਾਣ, ਲੋਕਾਂ ਨੇ ਆਪਣੇ ਗੇਟਾਂ ਦੇ ਸਾਹਮਣੇ ਬੋਰੀਆਂ ਬੰਨ੍ਹ ਬੰਨ੍ਹ ਰੱਖੀਆਂ ਤਾਂ ਜੋ ਪਾਣੀ ਅੰਦਰ ਨਾ ਜਾਵੇ, ਨੁਕਸਾਨ ਨਾ ਹੋ ਸਕੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਾਣੀ ਵੀ ਇੱਥੇ ਸਰਪੰਚ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ, ਸਵੇਰ ਦਾ ਪਾਣੀ ਇੱਥੇ ਬਿਲਕੁਲ ਨਹੀਂ ਸੀਗਾ। ਜੇ ਹੁਣ ਤੁਸੀਂ ਦੇਖ ਲਓ, 1 ਫੁੱਟ ਫੁੱਟ ਪਾਣੀ ਇੱਥੇ ਆ ਗਿਆ। ਉਹਨਾਂ ਵੱਲੋਂ ਇਹ ਵੀ ਗੱਲ ਕਹੀ ਆ, ਇਹ ਪਾਣੀ ਵੱਧ ਵੀ ਸਕਦਾ ਆ, ਇਹ ਪਾਣੀ ਹਰ ਸਾਲ ਵੱਧਦਾ ਆ, ਹੁਣ ਵੀ ਵੱਧ ਸਕਦਾ। ਤਸਵੀਰਾਂ ਤੁਸੀਂ ਦੇ ਰਹੇ, ਅਗਲੇ ਘਰ, ਹਾਂਜੀ, ਅਗਲੇ ਘਰਾਂ ਵਾਲੇ ਵੀ ਦੇਖੋ ਬਾਹਰ ਖੜੇ ਆ, ਉਹਨਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਪਾਣੀ ਵੀ ਇੱਥੇ ਜ਼ਿਆਦਾ ਆ। ਜਿਸ ਪਾਣੀ ਦੇ ਵਿੱਚ ਖੜੇ ਆ, ਥੱਲੇ ਪਤਾ ਨਹੀਂ ਉਚਾਈ ਜਗ੍ਹਾ ਆ ਜਾਂ ਹੈਗੀ ਡੂੰਘੀ ਜਗ੍ਹਾ ਇਸ, ਕਿਉਂਕਿ ਪਿੰਡਾਂ ਦੇ ਰੋਡ ਕਈ ਵਿੱਚ ਟੁੱਟੇ ਹੁੰਦੇ, ਨਾਲੀਆਂ ਹੁੰਦੀਆਂ ਆ, ਜਿਸ ਕਰਕੇ ਸਾਨੂੰ ਵੀ ਬੜੇ ਹੌਲੀ ਹੌਲੀ ਤੁਰਨਾ ਪੈਂਦਾ ਆ। ਕੋਈ ਇੱਦਾਂ, ਕਿਉਂਕਿ ਸਾਡੇ ਨਾਲ ਨਾ ਕੋਈ ਇੱਦਾਂ ਦਾ ਹਾਦਸਾ। ਤਸਵੀਰਾਂ ਫੇਰ ਤੁਸੀਂ ਦੇਖ ਰਹੇ ਹੋ, ਇਸ ਟਾਈਮ ਅਸੀਂ ਮੁਕੇਰੀਆਂ ਦੇ ਪਿੰਡ ਕੋਲੀਆਂ ਦੇ ਵਿੱਚ ਖੜੇ ਆ। ਰਾਹਗੀਰੀਆਂ ਨਾਲ ਉੱਥੇ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ। ਹਾਂਜੀ ਭਾਜੀ, ਕੀ ਨਾਮ ਆਪਣਾ ਵੀਰੇ, ਕੀ ਨਾਮ ਆਪਣਾ ਜੀ?
ਮੇਰਾ ਬੱਬੂ ਨਾਂ।
ਇਹ ਅੱਜ ਸਵੇਰੇ ਪਾਣੀ ਸੀਗਾ ਇੱਥੇ ਗਲੀ 'ਚ?
ਨਹੀਂ ਜੀ, ਹੁਣੇ ਆਇਆ ਪਾਣੀ।
ਇਹ ਹੁਣੇ ਆਇਆ?
ਹਾਂਜੀ, ਪਾਣੀ ਹਲੇ ਚੜ੍ਹਨ ਡਿਆ ਪਾਣੀ ਜੀ ਇਹਦੇ।
ਕਿੰਨਾ ਟਾਈਮ ਪਹਿਲਾਂ ਆਇਆ? ਅੱਛਾ, ਪਾਣੀ ਚੜ੍ਹਦਾ ਪਿਆ।
ਹਾਂਜੀ।
ਤੇ ਇਹ ਫਿਰ ਕਿੰਨਾ ਕਿੰਨਾ ਪਾਣੀ ਆ ਜਾਂਦਾ?
ਇਹ ਦੇਖੋ ਜੀ, ਹੁਣ ਅੱਗੇ ਪਤਾ ਨਹੀਂ ਕਿੰਨਾ ਆਉਂਦਾ ਕਿੰਨਾ ਨਹੀਂ।
ਹਾਂ। ਤੇ ਜੇ ਕਿਤੇ ਅਸੀਂ ਗੱਲ ਕਰੀਏ ਤੇ ਲੋਕਾਂ ਕੋਈ ਇੱਥੇ ਮਦਦ ਕਰਨ ਵਾਸਤੇ ਆਉਂਦੇ ਜਾਂ ਸਰਕਾਰ ਵੱਲੋਂ ਜਾਂ ਕੋਈ?
ਹਾਲੇ ਤੱਕ ਜੀ ਕੋਈ ਨਹੀਂ ਆਉਂਦਾ ਪਿਆ। ਅੱਛਾ। ਕੱਲ੍ਹ ਪਰਸੋਂ ਚੌਥ ਵੀ ਪਾਣੀ ਆਇਆ ਤਾਂ ਵੀ ਕੋਈ ਨਹੀਂ ਆਇਆ ਇੱਥੇ।
ਪਾਣੀ ਕੋਈ ਨਹੀਂ ਆਇਆ। ਇੱਥੇ ਤੁਹਾਡੇ ਏਰੀਏ ਦੇ ਵਿੱਚ ਡੀਸੀ ਸਾਹਿਬ ਤੇ ਐਮਐਲਏ ਜਾਂ ਹੋਰ ਮੰਤਰੀ ਸਾਰੇ ਆਏ, ਐਮਪੀ ਸਾਹਿਬ?
ਜਾਂਦੇ, ਮੁਤਾਬਕ ਨੂੰ ਜਾਂਦੇ, ਸਾਡੇ ਕੋਲੀਆਂ 'ਚ ਕੋਈ ਨਹੀਂ ਆਉਂਦਾ।
ਇੱਥੇ ਕੋਈ ਨਹੀਂ ਆਉਂਦਾ। ਇੱਥੇ ਕਹੀਂ ਇੱਕ ਹੋਰ ਵੱਡੀ ਸਮੱਸਿਆ ਦੇਖੀ ਆ, ਨਾਲ ਹੀ ਤੁਹਾਡੇ ਦਰਿਆ ਪੈਂਦਾ ਇੱਥੋਂ 500 ਮੀਟਰ ਤੇ, ਤੇ ਕੋਈ ਇਹਦਾ ਬੰਨ ਬੁੰਨ ਹੈ?
ਉਹ ਸਾਹਮਣੇ ਦਰਿਆ ਜੀ।
ਉਹ ਸਾਹਮਣੇ ਦਰਿਆ ਦਿਸਦਾ ਹੈ?
ਹਾਂਜੀ।
ਇਹ ਫਿਰ ਦਰਿਆ ਦਾ ਪਾਣੀ ਏਡੀ ਦੂਰ ਤੇ ਨੁਕਸਾਨ ਕਿੰਨਾ ਕੁ ਹੁੰਦਾ ਘਰਾਂ ਦਾ?
ਹਾਂਜੀ, ਦਰਿਆ ਦਾ ਪਾਣੀ। ਨੁਕਸਾਨ ਬਹੁਤ ਹੋ ਜਾਂਦਾ ਜੀ, ਲੋਕਾਂ ਦੇ ਮਕਾਨ ਕਈ ਟੁੱਟ ਜਾਂਦੇ, ਕਈ ਦਾ ਡੰਗਰ ਪਸ਼ੂਆਂ ਦਾ ਜ਼ਿਆਦਾ ਨੁਕਸਾਨ ਹੈ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਹੁਣ ਕੀ ਹੱਲ ਕੋਈ ਕਰਦੇ ਨਹੀਂ, ਅਸੀਂ ਵੋਟਾਂ ਲੈ ਲਾਂਗੇ, ਫਿਰ ਦੇਖਾਂਗੇ।
ਜੇ ਵੋਟਾਂ ਲੈਣ ਆਉਣਗੇ?
ਵੋਟਾਂ ਕਿਸੇ ਨੇ ਨਹੀਂ ਪਾਣੀ ਇੱਧਰੋਂ।
27 ਦੇ ਵਿੱਚ ਵੋਟਾਂ ਨਹੀਂ ਪਾਓਗੇ?
ਨਹੀਂ ਪਾਣੀ ਇਹ ਹਿਸਾਬ ਨਾਲ।
ਤੇ ਪਾਉਣੀਆਂ ਤਾਂ ਜੇ ਸਾਡਾ ਮੈਂ ਕਿਹਾ ਜੀ, ਪਿੰਡ ਵਾਲਿਆਂ ਨੇ ਇੱਕ ਹੋਰ ਗੱਲ ਕਹੀ ਆ ਵੀ ਅਸੀਂ 27 ਦੇ ਵਿੱਚ ਵੋਟਾਂ ਹੀ ਫੇਰ ਪਾਉਣੀਆਂ ਜੇ ਸਾਡੇ ਇੱਧਰ ਦਾ ਵਿਕਾਸ ਹੋਏਗਾ।
ਸਾਡਾ ਹੱਲ ਹੋਏਗਾ ਤੇ।
ਜੇ ਕਿਤੇ ਹੱਲ ਨਹੀਂ ਹੋਇਆ, ਫੇਰ ਕਹਿੰਦੇ ਵੋਟਾਂ ਵੀ ਉਹਨਾਂ ਕੋਲ ਲੈਣ ਜਿੱਥੇ ਹੱਲ ਕਰਾਉਂਦੇ ਆ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ।